ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਸਮਾਣਾ ਤੋਂ ਪਟਿਆਲਾ ਜਾ ਰਹੀ ਪੀਆਰਟੀਸੀ ਮਿਨੀ ਬੱਸ ਪਿੰਡ ਫਤਿਹਪੁਰ ਨੇੜੇ ਖਦਾਨਾ ਵਿੱਚ ਜਾ ਡਿੱਗੀ। ਪਰਮਾਤਮਾ ਸ਼ੁਕਰਾਨਾ ਕਿ ਬੱਸ ਵਿੱਚ ਬੈਠੀ ਸਵਾਰੀਆਂ ਵਿੱਚ ਇੱਕ ਸਵਾਰੀ ਜ਼ਖਮੀ ਹੋ ਗਈ। ਮੌਕੇ ਤੇ ਐਸਐਸਐਫ ਆਪਣੀ ਟੀਮ ਵੱਲੋਂ ਬੱਸ ਤੋਂ ਬਾਹਰ ਸਵਾਰੀਆਂ ਨੂੰ ਕੱਢਿਆ ਗਿਆ। ਸਿਟੀ ਥਾਣਾ ਮੁਖੀ ਵਿਨਰਪ੍ਰੀਤ ਸਿੰਘ ਵੀ ਪੁਲਿਸ ਪਾਰਟੀ ਸਮੇਤ ਮੌਕੇ ਵਾਲੀ ਜਗ੍ਹਾ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿੱਤਾ। ਉਹਨਾਂ ਨੇ ਦੱਸਿਆ ਕਿ ਮਿਨੀ ਬੱਸ ਦੇ ਡਰਾਈਵਰ ਨੇ ਦੱਸਿਆ ਸਟੀਅਰਿੰਗ ਲੋਕ ਹੋ ਗਿਆ, ਜਿਸ ਨੂੰ ਦੇਖਦੇ ਬੱਸ ਦਰਖਤਾਂ ਨਾਲ ਟਕਰਾ ਕੇ ਅਤੇ ਖਦਾਨਾ ਵਿੱਚ ਜਾ ਡਿੱਗੀ। ਪਰਮਾਤਮਾ ਨੇ ਸਵਾਰੀਆਂ ਦਾ ਬਚਾਅ ਕਰ ਦਿੱਤਾ। ਬੱਸ ਵਿੱਚ ਸਫ਼ਰ ਕਰ ਰਹੀ ਮਹਿਲਾ ਰਾਜ ਰਾਣੀ ਨੇ ਦੱਸਿਆ ਕਿ ਭਗਵਾਨ ਦਾ ਭਲਾ ਹੋ ਗਿਆ, ਪਰ ਸਾਨੂੰ 1 ਘੰਟਾ ਸੜਕ ਤੇ ਖੜੇ ਹੋ ਗਿਆ, ਪਰ ਕੋਈ ਵੀ ਬੱਸ ਡਰਾਈਵਰ ਬੱਸ ਨਹੀਂ ਰੋਕ ਰਿਹਾ। ਜੇਕਰ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਮੌਕੇ ਸਰਕਾਰੀ ਹਸਪਤਾਲ ਦੀ ਐਂਬੂਲੈਂਸ ਜ਼ਖਮੀ ਨੂੰ ਲੈ ਕੇ ਹਸਪਤਾਲ ਵਿੱਚ ਲਿਆਂਦਾ ਗਿਆ।
ਸਿੰਘ।
ਹਾਂਜੀ ਕਿੰਨਾ ਸੀ, ਕਿਵੇਂ ਹਾਦਸਾ ਹੋਇਆ ਹੈ?
ਇਹ ਸਰ ਸਾਨੂੰ ਕੋਈ ਰਾਹਗੀਰ ਤੋਂ ਫੋਨ ਮਿਲਿਆ, ਫੋਨ ਕੀਤਾ ਕਿਸੇ ਨੇ ਕਿ ਇੱਥੇ ਐਕਸੀਡੈਂਟ ਹੋ ਗਿਆ। ਅਸੀਂ ਫੌਰੀ ਤੌਰ ਤੇ ਪਹੁੰਚੇ ਹਾਂ ਜੀ। ਆ ਕੇ ਤਾਂ ਦੇਖਿਆ ਤੇ ਉਹ ਡਰਾਈਵਰ ਸੀ ਜਿਹੜਾ, ਉਹ ਕਹਿੰਦਾ ਵੀ ਸਟੀਅਰਿੰਗ ਜਿਹੜਾ ਅਨਲੌਕ ਹੋ ਗਿਆ, ਇਹ ਲੌਕ ਹੋ ਗਿਆ, ਉਹਦੀ ਵਜ੍ਹਾ ਕਰਕੇ ਜਿਹੜਾ ਇਹ ਹਾਦਸਾ ਵਾਪਰ ਗਿਆ। ਪਰ ਕੋਈ ਜਾਨੀ ਨੁਕਸਾਨ ਨਹੀਂ ਹੈ ਕਿਸੇ ਦਾ। ਇੱਕ ਪਰਸਨ ਥੋੜਾ ਇੰਜਰਡ ਸੀ, ਉਹਨੂੰ ਵਿੱਚ ਹੀ ਉਹਦਾ ਪਰਿਵਾਰ ਵੀ ਸੀ, ਉਹਨਾਂ ਨੂੰ ਐਂਬੂਲੈਂਸ ਰਾਹੀਂ ਜਿਹੜਾ ਕਿ ਉਸਮਾਣੇ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਸੀ।
ਇਹ ਇੱਥੋਂ ਸਮਾਣਾ ਸਾਈਡ ਤੋਂ ਜਿਹੜੀਆਂ ਪੀਆਰਟੀਸੀ ਜਿਹੜੀਆਂ ਛੋਟੀਆਂ ਬੱਸਾਂ ਸੀਗੀਆਂ, ਇਹ ਸਮਾਣਾ ਸਾਈਡ ਤੋਂ ਪਟਿਆਲਾ ਸਾਈਡ ਨੂੰ ਜਾ ਰਹੀ ਸੀ। ਇਹ ਫਤਿਹਪੁਰ ਦੇ ਨੇੜੇ ਆ ਕੇ ਇਹ ਹੈਂਡਲ ਆਪਣਾ, ਜਿਵੇਂ ਪਤਾ ਲੱਗਾ, ਸਵਾਰੀਆਂ ਤੋਂ ਵੀ ਪਤਾ ਲੱਗਾ ਤੇ ਉਹਨਾਂ ਨੇ ਦੱਸਿਆ ਵੀ ਡਰਾਈਵਰ ਨੇ ਵੀ ਦੱਸਿਆ ਸਾਨੂੰ ਵੀ ਜਿਹੜਾ ਸਟੀਅਰਿੰਗ ਸੀ ਉਹ ਲੌਕ ਹੋ ਗਿਆ ਤੇ ਉਹਦੇ ਲੌਕ ਹੋਣ ਕਾਰਨ ਜਿਹੜੀ ਬੱਸ ਹੈ ਇੰਬੈਲੈਂਸ ਹੋ ਕੇ ਅੱਗੇ ਆ ਸਾਈਡ ਤੇ ਖਤਾਨਾ ਜਿਹਾ 'ਚ ਉਤਰ ਗਈ। ਤੇ ਪਰ ਇਹਦੇ 'ਚ ਬਹੁਤ ਵਧੀਆ ਗੱਲ ਇਹ ਹੋਈ ਹੈ ਵੀ ਕਿਸੇ ਸਵਾਰੀ ਦੇ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਇੱਕ ਸਵਾਰੀ ਹੈ ਜਿਹਦੇ ਮਾੜੀਆਂ ਜਿਹੀਆਂ ਖਰੋਂਚਾਂ ਆਈਆਂ ਨੇ, ਬਾਕੀ ਸਵਾਰੀਆਂ ਇੱਥੇ ਬਾਹਰ ਨਿਕਲ ਕੇ ਉਹਨਾਂ ਨੂੰ ਮੌਕੇ ਤੇ ਫਟਾਫਟ ਪਹੁੰਚ ਕੇ ਐਸਐਸਐਫ ਦੀ ਟੀਮ ਵੱਲੋਂ ਤੇ ਥਾਣੇ ਦੀ ਟੀਮ ਵੱਲੋਂ ਉਹਨਾਂ ਨੂੰ ਰੈਸਕਿਊ ਕੀਤਾ ਗਿਆ ਤੇ ਉਹਨਾਂ ਨੂੰ ਇੱਥੋਂ ਜਦੋਂ ਥੱਲੇ ਉਤਾਰ ਕੇ ਤੇ ਉਹਨਾਂ ਨੂੰ ਜਿੱਥੇ ਉਹਨਾਂ ਨੇ ਜਾਣਾ ਸੀ, ਉਹ ਰਾਹ 'ਚ ਜਾਂਦੀਆਂ ਜਿਹੜੀਆਂ ਹੋਰ ਪਿੱਛੋਂ ਬੱਸਾਂ ਆ ਰਹੀਆਂ ਸੀ, ਉਹ ਰੋਕ ਕੇ ਉਹਨਾਂ ਦੇ ਵਿੱਚ ਚੜ੍ਹਾ ਕੇ ਉਹਨਾਂ ਨੂੰ ਆਪਦੀਆਂ ਟਿਕਾਣਿਆਂ ਤੇ ਪਹੁੰਚਾਉਣ ਵਿੱਚ ਬਹੁਤ ਫੌਰੀ ਤੌਰ ਤੇ ਮਦਦ ਕੀਤੀ ਗਈ ਹੈ।
ਨਾਮ ਤੁਸੀਂ ਕੀ ਹੈ?
ਰਾਜ।
ਕੀ ਨਾਮ ਹੈ?
ਰਾਜ।
ਕਿਹੜੀ ਬੱਸ ਜਾ ਰਹੇ ਸੀ?
ਅਸੀਂ ਪਟਿਆਲੇ ਵਾਲੀ ਬੱਸ 'ਚ ਸੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਬਚਾਓ ਹੋ ਗਿਆ ਵੀ ਰਕਸ਼ਾ ਕਰ ਲਈ ਮਾਲਿਕ ਨੇ। ਹਾਂਜੀ ਹਾਂਜੀ, ਪਰ ਅਸੀਂ ਪੁਲਿਸ ਵਾਲਿਆਂ ਨੂੰ ਕਹਿ ਰਹੇ ਹਾਂ ਵੀ ਕੋਈ ਬੱਸ ਮੰਗਾ ਦਿਓ, ਭੇਜ ਦਿਓ ਸਵਾਰੀਆਂ, ਇਹ ਸੁਣ ਹੀ ਨਹੀਂ ਰਹੇ।
ਕਿੰਨੀ ਦੇਰ ਤੋਂ ਖੜੇ ਹੋ ਸੀ?
ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ ਖੜੇ ਨੂੰ, ਘੰਟਾ ਹੋ ਗਿਆ ਖੜੇ ਨੂੰ ਸਾਨੂੰ।
ਕੋਈ ਬੱਸ ਲੰਘੀ ਨਹੀਂ?
ਲੰਘੇ ਵੀ ਉਹ ਤਾਂ ਜਿਹੜੀ ਜਾ ਰਹੀਆਂ ਸੀ ਜਾ ਰਹੀ, ਸਪੈਸ਼ਲ ਵੀ ਮੰਗਾ ਕੇ ਦੇਣੀ ਚਾਹੀਦੀ ਸੀ ਇਹਨਾਂ ਨੂੰ ਵੀ ਸਵਾਰੀਆਂ ਐਡੀਆਂ ਖੜੀਆਂ, ਇਹ ਕੋਈ ਮੰਗਾ ਹੀ ਨਹੀਂ ਰਿਹਾ। ਅਸੀਂ ਪੁਲਿਸ ਵਾਲਿਆਂ ਨੂੰ ਕਹਿ ਰਹੇ ਹਾਂ ਵੀ ਅਸੀਂ ਮੰਗਾ ਲਓ ਫੋਨ ਕਰਕੇ।
ਨਾਮ ਕੀ ਤੁਹਾਡਾ?
ਰਾਜ। ਹਾਂਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।